ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਲੋ ਜੀ, ਆਪਾਂ ਅੱਜ ਤੁਹਾਨੂੰ ਇੱਕ ਘਰੇਲੂ ਨੁਸਖਾ ਦੱਸਣ ਲੱਗੇ ਹਾਂ, ਜਿਹਦੇ ਨਾਲ ਤੁਹਾਡੀ ਜਿਹੜੀ ਖੰਘ ਆ, ਜੁਖਾਮ ਆ, ਉਹ ਬਿਲਕੁਲ 2-3 ਦਿਨਾਂ ਦੇ ਵਿੱਚ ਖਤਮ ਹੋ ਜਾਊਗਾ। ਇੱਥੇ ਆਪਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਇੱਥੇ ਮੈਂ ਲਿਆ ਹੈ ਜੀ ਅੱਧਾ ਗਲਾਸ ਤੋਂ ਮਤਲਬ ਪੌਣਾ ਗਲਾਸ ਦੁੱਧ ਦਾ। ਇਹ ਆਪਾਂ ਕਰ ਲਾਂਗੇ ਜੀ ਚੰਗੀ ਤਰ੍ਹਾਂ ਗਰਮ। ਤੇ ਇਹ ਹੈਗਾ ਜੀ ਘਰੇਲੂ ਨੁਸਖਾ ਜਿਹੜਾ ਆਪਾਂ ਘਰ ਦੇ ਵਿੱਚ ਵਰਤ ਸਕਦੇ ਹਾਂ। ਆਪਣੇ ਬਜ਼ੁਰਗ ਹੁੰਦੇ ਨੇ ਜਾਂ ਫਿਰ ਆਪਾਂ ਖੁਦ ਇਹ ਨੁਸਖਾ ਜਿਹੜਾ ਅਪਣਾ ਸਕਦੇ ਹਾਂ ਆਪਣੇ ਉੱਤੇ, ਕਿਉਂਕਿ ਇਸ ਨੁਸਖੇ ਦੇ ਨਾਲ ਤੁਹਾਡੀ ਜਿਹੜੀ ਬਲਗਮ ਵਾਲੀ ਖੰਘ ਆ ਜਾਂ ਫਿਰ ਤੁਹਾਨੂੰ ਜ਼ੁਕਾਮ ਵਗੈਰਾ ਹੋਇਆ ਹੋਇਆ, ਇਹ ਤੁਸੀਂ ਰਾਤ ਨੂੰ ਲੈਣਾ ਹੈ ਦੁੱਧ ਬਣਾ ਕੇ। ਤੇ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਪਾਵਾਂਗੇ ਤੇ ਇਹਦੇ ਨਾਲ ਤੁਹਾਡੀ ਜਿਹੜੀ ਖੰਘ ਜ਼ੁਕਾਮ ਆ, ਇਹ ਬਿਲਕੁਲ 2-3 ਦਿਨਾਂ ਵਿੱਚ ਗਾਇਬ ਹੋ ਜੂਗੀ। ਤੇ ਨਾਲੇ ਇਹ ਜਿਹੜਾ ਨੁਸਖਾ ਆਪਾਂ ਨੂੰ ਪੁਰਾਣੇ ਬਜ਼ੁਰਗਾਂ ਦਾ ਦੱਸਿਆ ਹੋਇਆ, ਇਸ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਲਓ ਜੀ, ਇੱਥੇ ਦੁੱਧ ਆਪਾਂ ਗਰਮ ਕਰ ਲੈਂਦੇ ਹਾਂ। ਇੱਕ ਉਬਾਲੀ ਆ ਜੂਗੀ ਦੁੱਧ ਨੂੰ, ਫਿਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇੱਕ ਦੋ ਚੀਜ਼ਾਂ। ਲਓ ਜੀ, ਇੱਥੇ ਨਾ ਇੱਕ ਉਬਾਲੀ ਆ ਗਈ ਹੈ ਦੁੱਧ ਨੂੰ ਤੇ ਇੱਥੇ ਆਪਾਂ ਲਿਆ ਜੀ ਗੁੜ। ਇਹ ਆਪਾਂ ਪਾਵਾਂਗੇ ਜੀ ਦੁੱਧ ਦੇ ਵਿੱਚ। ਤੇ ਤੁਸੀਂ ਚੀਨੀ ਵੀ ਲੈ ਸਕਦੇ ਹੋ, ਗੁੜ ਵੀ ਲੈ ਸਕਦੇ ਹੋ, ਜਾਂ ਸ਼ੱਕਰ ਲੈਣੀ ਹੈ ਤਾਂ ਸ਼ੱਕਰ ਲੈ ਸਕਦੇ ਹੋ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ, ਇੱਕ ਗਲਾਸ ਬਣਾਉਣਾ ਜਾਂ ਦੋ ਗਲਾਸ ਬਣਾਉਣੇ ਆ ਦੁੱਧ ਦੇ, ਉਸ ਹਿਸਾਬ ਨਾਲ ਤੁਸੀਂ ਮਿੱਠਾ ਪਾ ਲੈਣਾ ਹੈ। ਲਓ ਜੀ, ਇੱਥੇ ਆਪਾਂ ਗੁੜ ਪਾ ਲਿਆ ਏ ਦੁੱਧ ਵਿੱਚ। ਤੇ ਇਹ ਤੁਸੀਂ ਬਣਾਉਣਾ ਰਾਤ ਨੂੰ, ਪੈਣ ਲੱਗੇ ਹੀ ਪੀਣਾ ਇਹ। ਫਿਰ ਆਪਾਂ ਲਿਆ ਜੀ ਇੱਥੇ ਖਸਖਸ। ਇਹ ਆਪਾਂ ਲਿਆਂਦੀ ਸੀ ਜੀ ਖਸਖਸ, ਤੇ ਮੈਨੂੰ ਵੀ ਖਾਂਸੀ ਤੇ ਜ਼ੁਕਾਮ ਹੋਇਆ ਹੋਇਆ ਸੀ, ਇਸ ਕਰਕੇ ਮੈਂ ਇਹ ਵਰਤ ਰਹੀ ਹਾਂ। ਇਹ ਆਪਾਂ ਨੂੰ ਆਪਣੇ ਬਜ਼ੁਰਗਾਂ ਨੇ ਦੱਸਿਆ ਸੀ। ਤੇ ਲਓ ਜੀ, ਆਪਾਂ ਇੱਕ ਚਮਚਾ ਲਿਆ ਖਸਖਸ ਦਾ, ਇਹ ਆਪਾਂ ਪਾ ਦਾਂਗੇ ਦੁੱਧ 'ਚ। ਹੁਣ ਆਪਾਂ ਦੁੱਧ ਨੂੰ ਜੀ ਓਨਾ ਟਾਈਮ ਰਿੰਨ੍ਹਣਾ ਏ ਜਿੰਨਾ ਟਾਈਮ ਇਹ ਅੱਧਾ ਨਹੀਂ ਹੋ ਜਾਂਦਾ। ਨਾਲੇ ਇਹਦੇ 'ਚ ਮਿੱਠਾ ਹੈ ਜਿਹੜਾ ਉਹ ਖੁਰ ਜੂਗਾ ਤੇ ਓਨਾ ਕੁ ਟਾਈਮ ਆਪਾਂ ਇਹਨੂੰ ਰਿੰਨ ਲਵਾਂਗੇ, ਨਾਲੇ ਆਪਣੀ ਜਿਹੜੀ ਖਸਖਸ ਪਾਈ ਹੋਈ ਆ ਇਹ ਵਿੱਚ ਪੱਕ ਜੂਗੀ। ਲਓ ਜੀ, ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ, ਤਾਂ ਜੋ ਆਪਣੇ ਚੈਨਲ ਨਾਲ ਹੋਰ ਭੈਣ ਭਰਾ ਜੁੜ ਸਕਣ। ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਜੀ, ਤੇ ਨਾਲ ਹਾਈਪ ਦਾ ਬਟਨ ਵੀ ਆਉਂਦਾ ਹੈ, ਉਹਨੂੰ ਵੀ ਪ੍ਰੈਸ ਕਰ ਦਿਆ ਕਰੋ। ਲਓ ਜੀ, ਇਹ ਨਾਲੇ ਨੁਸਖਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਏ, ਇਹ ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਲਓ ਜੀ, ਹੁਣ ਇਹਨੂੰ ਆਪਾਂ 10 ਤੋਂ 10 ਕੁ ਮਿੰਟ ਆਪਾਂ ਇਹਨੂੰ ਰਿਝਾਵਾਂਗੇ ਘੱਟ ਗੈਸ ਦੇ ਉੱਤੇ, ਤਾਂ ਜੋ ਆਪਣਾ ਦੁੱਧ ਆ ਜਿਹੜਾ ਅੱਧਾ ਹੋ ਜਾਵੇ ਤੇ ਨਾਲੇ ਆਪਣੀ ਜਿਹੜੀ ਖਸਖਸ ਆ ਪਾਈ ਆਪਾਂ ਵਿੱਚ, ਉਹ ਆਪਣੀ ਪੱਕ ਜਾਵੇ।
ਲਓ ਜੀ, ਤਕਰੀਬਨ 10 ਮਿੰਟ ਹੋ ਗਏ ਨੇ ਦੁੱਧ ਨੂੰ ਪਕਾਉਂਦਿਆਂ ਹੋਏ ਆਪਾਂ ਨੂੰ, ਤੇ ਦੁੱਧ ਆਪਣਾ ਚੰਗੀ ਤਰ੍ਹਾਂ ਕੜ੍ਹ ਗਿਆ ਏ। ਤੇ ਤੁਸੀਂ ਇਸੇ ਤਰ੍ਹਾਂ ਦੁੱਧ ਨੂੰ ਕਾੜ੍ਹ ਲੈਣਾ ਏ ਖਸਖਸ ਪਾ ਕੇ ਵਿੱਚ। ਤੇ ਤੁਸੀਂ ਇਹਦੇ ਵਿੱਚ ਫਲੇਵਰ ਲਈ ਪਾ ਸਕਦੇ ਹੋ ਇਲਾਇਚੀ ਕੁੱਟ ਕੇ, ਉਹ ਵੀ ਪਾ ਸਕਦੇ ਹੋ ਤੁਸੀਂ। ਤੇ ਇਹਨੂੰ ਤੁਸੀਂ 2-3 ਦਿਨ ਲਗਾਤਾਰ ਰਾਤ ਨੂੰ ਪੀਣਾ ਜੀ, ਤੇ ਦੇਖਿਓ ਤੁਸੀਂ 2-3 ਦਿਨਾਂ ਵਿੱਚ ਤੁਹਾਡੀ ਖੰਘ ਬਲਗਮ ਵਾਲੀ ਬਿਲਕੁਲ ਖਤਮ ਹੋ ਜਾਏਗੀ ਜੀ। ਲਓ ਜੀ, ਹੁਣ ਆਪਾਂ ਇਹਨੂੰ ਪਾ ਲੈਂਦੇ ਹਾਂ ਗਲਾਸ ਦੇ ਵਿੱਚ। ਹੁਣ ਰਾਤ ਦਾ ਟਾਈਮ ਸੀ, ਇਸ ਕਰਕੇ ਚਲੋ ਮੈਂ ਬਣਾਉਣ ਲੱਗੀ ਸੀ ਇਹ ਆਪਣੇ ਲਈ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਈਏ। ਲਓ ਜੀ, ਆਪਾਂ ਇੱਥੇ ਪੌਣਾ ਗਲਾਸ ਦੁੱਧ ਦਾ ਲਿਆ ਸੀ ਤੇ ਅੱਧੇ ਕੱਪ ਨਾਲੋਂ ਆਪਣਾ ਥੋੜ੍ਹਾ ਜਿਹਾ ਕੱਪ ਜਿਹੜਾ ਦੁੱਧ ਦਾ ਬਣਿਆ ਏ। ਤੇ ਲਓ ਜੀ, ਹੁਣ ਆਪਾਂ ਇਹਨੂੰ ਪੀ ਲੈਣਾ ਵਾ ਤੇ ਪੀ ਕੇ ਆਪਾਂ ਬਿਲਕੁਲ ਆਪਣਾ ਮੂੰਹ ਸਿਰ ਢੱਕ ਕੇ ਸੌਂ ਜਾਣਾ ਰਾਤ ਨੂੰ। ਤੇ ਸਵੇਰ ਨੂੰ ਦੇਖਿਓ ਤੁਸੀਂ, ਜਿਹੜੀ ਤੁਹਾਡੀ ਬਲਗਮ ਵਾਲੀ ਖੰਘ ਹੋਊਗੀ ਜਾਂ ਫਿਰ ਤੁਹਾਨੂੰ ਜ਼ੁਕਾਮ ਹੋਇਆ ਹੋਊਗਾ, ਬਿਲਕੁਲ ਖਤਮ ਹੋ ਜਾਊਗਾ ਜੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ।